ਹਰ ਸਾਲ basmati ਦਾ ਏਰੀਆ ਕਾਫੀ ਵੱਡੇ ਏਰੀਏ ਦੇ ਵਿੱਚ ਲੱਗਦਾ ਹੈਗਾ। ਲੌਂਗ ਟਾਈਮ ਦੀ basmati ਹੈਗੀ ਜੋ ਮੁੱਛਲ ਚੌਦਾਂ ਸੌ ਇੱਕ ਅਤੇ ਪੂਸ਼ਾ basmati ਅਠਾਰਾਂ ਛਿਆਸੀ। ਕਾਫੀ ਕਿਸਾਨ ਭਰਾਵਾਂ ਨੇ ਪਨੀਰੀਆਂ ਅਗੇਤੀਆਂ ਬੀਜੀਆਂ ਹੈਗੀਆਂ ਨੇ, ਠੀਕ ਹੈ। ਉਹਨਾਂ ਦੇ ਵਿੱਚ ਝੰਡੇ ਰੋਗ ਦੀ ਕਾਫੀ ਜ਼ਿਆਦਾ ਪ੍ਰੋਬਲਮ ਆਈ ਹੈਗੀ ਆ। ਅਤੇ ਜਿਹੜੀ ਮਰਜ਼ੀ ਕੰਪਨੀ ਦਾ ਬੀਜ ਲਿਆ ਹੈਗਾ, ਜਿੰਨਾ ਕਿਸਾਨ ਭਰਾਵਾਂ ਨੇ ਦਸ ਮਈ ਨੂੰ ਜਾਂ ਪੰਦਰਾਂ ਮਈ ਨੂੰ ਪਨੀਰੀਆਂ ਬੀਜੀਆਂ ਨੇ, ਵਿੱਚ ਜਿਹੜੀਆਂ ਬਈ ਇਸ ਤੋਂ ਵੀ ਅਗੇਤੀਆਂ ਪਨੀਰੀਆਂ ਬੀਜੀਆਂ ਨੇ, ਹੈ ਨਾ, ਹੁਣ ਤਿਆਰ ਹੋ ਗਈਆਂ ਨੇ, ਝੰਡਾ ਰੋਗ ਬੇਅੰਤਾਂ ਦਾ ਹੈਗਾ, ਹੈ ਨਾ। ਅਤੇ ਆਪਾਂ ਆਪਣੇ ਖੇਤ ਦੀ ਤੁਹਾਨੂੰ ਕ੍ਰੋਪ ਪ੍ਰੈਕਟਿਸ ਵੀ ਮੈਂ ਦੱਸੂੰਗਾ ਵੀ ਮੈਂ ਕੀ ਕੁਛ ਲਾ ਕੇ ਸੀਡ ਟਰੀਟਮੈਂਟ ਕਰਕੇ ਪਨੀਰੀ ਬੀਜੀ ਹੈਗੀ, ਹੈ ਨਾ। ਅਤੇ ਕਾਰਨ ਬਈ ਦੇਖੋ, basmati ਜਿਹੜੀ ਮੁੱਛਲ ਚੌਦਾਂ ਸੌ ਇੱਕ ਹੈਗੀ ਹੈ ਨਾ, ਜੇ ਆਪਾਂ ਇਹਨੂੰ ਵੀਹ, ਪੱਚੀ, ਤੀਹ ਜੂਨ ਤੱਕ ਟਰਾਂਸਪਲਾਂਟਿੰਗ ਕਰਦੇ ਹੈਗੇ, ਉਸ ਹਿਸਾਬ ਦੇ ਨਾਲ ਆਪਣੀ ਪਨੀਰੀ ਬੀਜੀ ਹੋਵੇ ਤਾਂ ਮੈਨੂੰ ਲੱਗਦਾ ਵੀ ਝੰਡਾ ਰੋਗ ਘੱਟ ਸਕਦਾ ਗਾ, ਠੀਕ ਹੈ। ਵੀ ਮੈਂ ਮੈਨੂੰ ਤੀਸਰਾ ਸਾਲ ਹੋ ਗਿਆ, ਇਸ ਸਾਲ ਤੀਸਰੇ ਸਾਲ ਮੈਂ basmati ਲਾ ਰਿਹਾ ਹੈਗਾ। ਪਹਿਲੇ ਸਾਲ ਮੈਂ ਪੂਸ਼ਾ basmati ਅਠਾਰਾਂ ਛਿਆਸੀ ਲਾਈ ਅਤੇ ਪਿਛਲੇ ਸਾਲ ਮੈਂ ਮੁੱਛਲ ਚੌਦਾਂ ਸੌ ਇੱਕ ਲਾਈ ਸ਼ਕਤੀਵਰਧਕ ਦੀ। ਅਤੇ ਆਪਾਂ ਨੇ ਲਗਭਗ ਪਿਛਲੇ ਸਾਲ ਪੰਦਰਾਂ ਕੁ ਮਈ ਦੇ ਲਗਭਗ ਪਨੀਰੀ ਦਾ ਛਿੱਟਾ ਦਿੱਤਾ ਸੀਗਾ, ਵੀਹ ਕੁ ਜੂਨ ਦੇ ਲਗਭਗ ਉਹਦੀ ਟਰਾਂਸਪਲਾਂਟਿੰਗ ਹੋ ਗਈ। ਝਾੜ ਵਧੀਆ ਰਿਹਾ, ਕੋਈ ਜਿਹੜੀ ਪ੍ਰੋਬਲਮ ਨਹੀਂ ਆਈ। ਇਸ ਸਾਲ ਆਪਾਂ ਨੇ ਜਿਹੜੀ ਪਨੀਰੀ ਅੱਠ ਦਸ ਦਿਨ ਲੇਟ ਬੀਜੀ। ਸਟਾਰ ਐਗਰੀ ਸੀਡ ਦਾ ਆਪਣੇ ਕੋਲ ਬੀਜ ਸੀਗਾ, ਚਾਰ ਕਿਲੋ ਦੀ ਜਿਹੜੀ ਥੈਲੀ ਆਉਂਦੀ ਹੈਗੀ ਆ, ਨੌ ਸੌ ਰੁਪਏ ਇਸ ਵਾਰ ਰੇਟ ਸੀਗਾ ਉਹਦਾ। ਅਤੇ ਆਪਣੀ ਅੱਜ ਪਨੀਰੀ ਦਸ ਗਿਆਰਾਂ ਦਿਨ ਦੀ ਹੋ ਗਈ। ਅਤੇ ਮੈਂ ਜਿੰਨੀ ਕੁ ਦੇਖੋ ਮੈਂ ਆਪਦੇ ਖੇਤ ਦੇ ਵਿੱਚ ਪਨੀਰੀ ਬੀਜਦਾ, ਜੋ ਕਿਸਮ ਬੀਜਦਾ, ਜੋ ਵੀ ਕ੍ਰੋਪ ਪ੍ਰੈਕਟਿਸ ਹੁੰਦੀ ਹੈਗੀ ਆ ਨਾ, ਉਹਦਾ ਝਾੜ ਚੰਗਾ ਆਉਂਦਾ ਚਾਹੇ ਮਾੜਾ ਆਉਂਦਾ, ਮੈਂ ਕਿਸਾਨਾਂ ਦੇ ਨਾਲ ਸ਼ੇਅਰ ਜ਼ਰੂਰ ਕਰਦਾ ਹੁੰਦਾ। ਕਿਉਂਕਿ ਮੈਂ ਕੁਛ ਕੁ ਦਿਨ ਪਹਿਲਾਂ ਮੈਂ ਇੱਕ ਪੋਸਟ ਵੀ ਪਾਈ ਸੀ ਵੀ ਬਾਈ ਕਿਹੜੇ ਕਿਹੜੇ ਬੀਜਾਂ ਦੇ ਵਿੱਚ, ਹੈ ਨਾ, ਵੀ ਝੰਡੇ ਰੋਗ ਦੀ ਸਮੱਸਿਆ ਆਈ ਹੈਗੀ ਹੈ। ਉਹਦੇ ਵਿੱਚੋਂ ਕਾਫੀ ਕਿਸਾਨ ਭਰਾਵਾਂ ਦੇ ਕਮੈਂਟ ਆਏ ਸੀ ਵੀ ਸਟਾਰ ਐਗਰੀ ਦੇ ਵਿੱਚ ਬਾਈ ਝੰਡੇ ਰੋਗ ਦੀ ਸਮੱਸਿਆ ਘੱਟ ਆਈ ਹੈਗੀ ਆ। ਅਤੇ ਆਪਣੇ ਵੀ ਸਟਾਰ ਐਗਰੀ ਸੀਡ ਦਾ ਬੀਜ ਲੱਗਿਆ ਹੋਇਆ ਹੈਗਾ, ਚਾਰ ਕਿੱਲਿਆਂ ਦੀ ਪਨੀਰੀ ਹੈਗੀ ਆ। ਪਰਮਾਤਮਾ ਦੀ ਕਿਰਪਾ ਦੇ ਨਾਲ ਹਾਲੇ ਤੱਕ ਇਹਦੇ ਵਿੱਚ ਝੰਡਾ ਰੋਗ ਨਹੀਂ ਆਇਆ। ਅਤੇ ਜਦੋਂ ਬਈ ਆਪਾਂ ਪਨੀਰੀ ਬੀਜਣੀ ਹੈਗੀ ਆ, ਚਾਹੇ ਹੁਣ ਬੀਜੇ ਚਾਹੇ ਪਹਿਲਾਂ ਬੀਜੀ ਹੈਗੀ ਆ, ਅਤੇ ਸੀਡ ਟਰੀਟਮੈਂਟ ਜ਼ਰੂਰ ਕਰ ਲਿਆ ਕਰੋ, ਚਾਹੇ ਬਾਰਾਂ ਤਰੇੜ ਦੇ ਨਾਲ ਕਰ ਲਓ, ਚਾਹੇ ਤੁਸੀਂ ਕਾਰਬਨਡਾਇਜ਼ਮ ਦੇ ਨਾਲ ਕਰ ਲਓ, ਚਾਹੇ ਥੈਪਨੋਡ ਮਿਥਾਈਲ ਦੇ ਨਾਲ ਕਰ ਲਓ, ਤਿੰਨਾਂ ਦੇ ਨਾਲ ਤੁਸੀਂ ਜੇ ਟਰੀਟਮੈਂਟ ਕਰ ਲਓਗੇ, ਜਾਂ ਤੁਸੀਂ ਸੂਡੋਮੋਨਾਸ ਆਉਂਦਾ ਹੈਗਾ ਜਿਹੜਾ, ਜੇ ਉਹਨੂੰ ਗੁੜ ਦੇ ਨਾਲ ਮਲਟੀਪਲਾਈ ਕਰਕੇ ਤੁਸੀਂ ਉਹਨੂੰ ਵੀ ਵਰਤ ਲਓਗੇ ਤਾਂ ਵੀ ਤੁਹਾਡੇ ਝੰਡਾ ਰੋਗ ਬਹੁਤ ਹੱਦ ਤੱਕ ਘੱਟ ਜਾਂਦਾ ਹੈਗਾ।
ਜਿਵੇਂ ਵਿੱਚ ਡਾਈਜਨ ਦੀ ਸਪਰੇਅ ਵੀ ਹੁੰਦੀ ਹੈਗੀ ਆ, ਮੈਂ ਪਿਛਲੇ ਦੋ ਸਾਲ ਵੀ ਕੀਤੀ ਹੈਗੀ ਆ, ਵਧੀਆ ਉਹਦੇ ਰਿਜ਼ਲਟ ਆਏ ਹੈਗੇ ਆ। ਅਤੇ ਕਾਫੀ ਕਿਸਾਨ ਭਰਾਵਾਂ ਦੇ ਮੈਨੂੰ ਸਵਾਲ ਸੀ, ਬਾਈ ਤੁਸੀਂ ਕਿਹੜੀ ਦਵਾਈ ਲਾਈ ਹੈ ਵੀ ਕਿਉਂ ਝੰਡਾ ਰੋਗ ਨਹੀਂ ਆ? ਮੈਂ ਕਿਉਂਕਿ ਮੈਂ ਹਰ ਰੋਜ਼ ਦੋ ਤਿੰਨ ਕਿਸਾਨਾਂ ਦੇ ਖੇਤਾਂ ਵਿੱਚ ਜਾਂਦਾ ਹੈਗਾ, ਮਾੜਾ ਮੋਟਾ ਝੰਡਾ ਰੋਗ ਵੀ ਜੇ ਬਾਈ ਆਉਂਦਾ ਹੈਗਾ ਤਾਂ ਪਹਿਲੀ ਗੱਲ ਤਾਂ ਘਬਰਾਓ ਨਾ। ਜੇ ਆ ਵੀ ਗਿਆ ਤਾਂ ਤੁਸੀਂ ਜਿਵੇਂ ਮਥੈਲ ਦੀ ਸਪਰੇਅ ਕਰ ਲਓ, ਕਾਰਬੋਨਿਯਮ ਦੀ ਸਪਰੇਅ ਕਰ ਲਓ, ਬਾਰਾਂ ਤਰੇਹਠ ਦੀ ਸਪਰੇਅ ਕਰ ਲਓ, ਠੀਕ ਹੈ। ਉਹਦੀ ਡੋਜ਼ ਵੀ ਕੋਈ ਬਾਹਲੀ ਨਹੀਂ ਹੈਗੀ, ਪੰਜਾਹ ਮੰਨ ਕੇ ਚਲੋ ਪੱ ਵੀਹ ਜਾਂ ਪੱਚੀ ਲੀਟਰ ਪਾਣੀ ਦੇ ਵਿੱਚ ਤੀਹ ਤੀਹ ਪੈਂਤੀ ਗ੍ਰਾਮ, ਚਾਲੀ ਗ੍ਰਾਮ ਜਿਹੜਾ ਤੁਸੀਂ ਉਹਦੇ ਵਿੱਚ ਬਾਰਾਂ ਤਰੇਹਠ ਪਾ ਲਓ, ਜਾਂ ਤੁਸੀਂ ਇਕੱਲਾ ਕਾਰਬੋਨੀਅਮ ਪਾ ਲਓ, ਜਾਂ ਤੁਸੀਂ ਉਹਦੇ ਵਿੱਚ ਥੈਪਨੋ ਮਥੈਲ ਪਾ ਲਓ, ਉਹਦੇ ਨਾਲ ਜਿਹੜਾ ਹੱਲ ਹੋ ਜਾਣਾ। ਅਤੇ ਪਨੀਰੀ ਪੱਟਣ ਤੋਂ ਇੱਕ ਦਿਨ ਪਹਿਲਾਂ ਤੁਸੀਂ ਪਨੀਰੀ ਪਾਣੀ ਦੇ ਨਾਲ ਚੰਗੀ ਤਰ੍ਹਾਂ ਭਰਨੀ ਹੈਗੀ ਹੈ। ਪਾਣੀ ਦੀ ਭਰੀ ਹੋਈ ਪਨੀਰੀ ਬਾਈ ਆਪਾਂ ਸਭ ਨੂੰ ਪਤਾ ਹੈ ਨਾ, ਜਦੋਂ ਪਾ ਮਤਲਬ ਪਨੀਰੀ ਪੱਟੀ ਜਾਂਦੀ ਹੈ ਤਾਂ ਲੇਬਰ ਪਾਣੀ ਪਹਿਲਾਂ ਪਵਾ ਲੈਂਦੇ, ਇੱਕ ਦਿਨ ਪਹਿਲਾਂ ਪਾਣੀ ਪਾ ਦਿਓ, ਉਹਦੇ ਵਿੱਚ ਤੁਸੀਂ ਕਾਰਬੋਨੀਅਮ ਜਾਂ ਥੈਪਨੋਮਥੈਲ ਉਹਦੇ ਪਾਣੀ ਦੇ ਵਿੱਚ ਵਗਦਾ ਕਰ ਦਿਓ। ਜਦੋਂ ਪਨੀਰੀ ਪੱਟੀ ਗਈ, ਪਨੀਰੀ ਪੱਟਣ ਤੋਂ ਬਾਅਦ ਖਾਲ ਦੇ ਵਿੱਚ ਦੋਨੇ ਪਾਸੇ ਬੰਦ ਕਰਕੇ ਉਹਦੇ ਵਿੱਚ ਜਾਂ ਕੋਈ ਲਿਫਾਫਾ ਵਗੈਰਾ ਡੇ ਕੇ ਉੱਥੇ ਵੀ ਤੁਸੀਂ ਮਥੈਲ ਜਾਂ ਬਾਰਾਂ ਤਰੇਹਠ ਜਾਂ ਤੁਸੀਂ ਕਾਰਬੋਨੀਅਮ ਜਿਹੜਾ ਪੰਜਾਹ ਪਰਸੈਂਟ ਆਉਂਦਾ ਹੈਗਾ, ਉਹ ਤੁਸੀਂ ਪੰਜ ਦਸ ਲੀਟਰ ਦੇ ਵਿੱਚ ਸੌ ਪੰਜਾਹ ਗ੍ਰਾਮ ਪਾ ਕੇ ਘੋਲ ਬਣਾ ਕੇ ਉਹਨੂੰ ਪਾਣੀ ਦੇ ਵਿੱਚ ਵਗਾ ਦਿਓ, ਉਹਦੀਆਂ ਜੜ੍ਹਾਂ ਦੇ ਉੱਪਰ ਲੇਪ ਕਰ ਦਿਓ। ਕਿਉਂਕਿ ਜਦੋਂ ਪਨੀਰੀ ਪੱਟੀ ਜਾਂਦੀ ਹੈ ਨਾ, ਇਹ ਪਨੀਰੀ ਪੱਟਣ ਤੋਂ ਬਾਅਦ ਇਹਦੀਆਂ ਜੜ੍ਹਾਂ ਦੇ ਉੱਪਰ ਨਾ ਜ਼ਖਮ ਬਣ ਜਾਂਦੇ ਆ। ਉਹ ਜ਼ਖਮ ਬਣਨ ਦੇ ਨਾਲ ਉੱਲੀ ਅੱਗੇ ਹਮਲਾ ਕਰਦੀ ਹੈਗੀ, ਇੱਕ ਬੂਟੇ ਦੂਜੇ ਬੂਟੇ ਤੱਕ ਚਲੀ ਜਾਂਦੀ ਹੈਗੀ ਹੈ, ਉਹਦੇ ਨਾਲ ਵੀ ਝੰਡਾ ਰੋਗ ਆਉਣ ਦੀ ਸਮੱਸਿਆ ਵੱਧ ਜਾਂਦੀ ਹੈਗੀ। ਇਹ ਮਿੱਟੀ ਰਾਹੀਂ ਅਤੇ ਪਾਣੀ ਦੇ ਰਾਹੀਂ ਜ਼ਿਆਦਾ ਫੈਲਦਾ ਹੈਗਾ। ਜਿਸ ਮਿੱਟੀ ਦੇ ਵਿੱਚ ਜ਼ਿਆਦਾ ਹੈਗਾ, ਜੇ ਉਹ ਮਿੱਟੀ ਕਿਸੇ ਹੋਰ ਵਾਹਣ ਦੇ ਵਿੱਚ ਵੀ ਚਲੀ ਗਈ ਹੈ ਨਾ, ਉਹਦੇ ਨਾਲ ਵੀ ਇੰਨਾ ਕੁ ਫੈਲ ਜਾਂਦਾ। ਇਹਦੀਆਂ ਸਾਵਧਾਨੀਆਂ ਕਾਫੀ ਰੱਖਣੀਆਂ ਪੈਂਦੀਆਂ ਨੇ। ਸਾਵਧਾਨੀਆਂ ਕਿਸਾਨ ਭਰਾ ਉੱਥੇ ਜ਼ਿਆਦਾ ਰੱਖਦੇ ਜਿੱਥੇ ਕਿਤੇ ਜ਼ਿਆਦਾ ਝੰਡੇ ਰੋਗ ਦੀ ਸਮੱਸਿਆ ਦੇਖੋ ਆਉਂਦੀ ਹੈਗੀ ਆ। ਅਤੇ ਤੁਸੀਂ ਜੋ ਜੇ ਤੁਹਾਡੇ ਪਨੀਰ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਹੈਗੀ ਆ ਤਾਂ ਤੁਸੀਂ ਸਪਰੇਅ ਵਗੈਰਾ ਕਰ ਲਓ, ਮਾੜਾ ਮੋਟਾ ਕੰਟਰੋਲ ਦੇਖੋ ਹੋ ਜੂਗਾ। ਪਨੀਰੀ ਪੱਟਣ ਵੇਲੇ ਸਾਵਧਾਨੀ ਵਰਤ ਲਓ, ਦਵਾਈ ਵਗੈਰਾ ਪਾ ਲਓ। ਬਿਨਾਂ ਦਵਾਈ ਲਾਏ ਟਰਾਂਸਪਲਾਂਟਿੰਗ ਕਦੇ ਵੀ ਨਾ ਕਰੋ ਜੇ ਤੁਹਾਡੇ ਝੰਡਾ ਰੋਗ ਕਾਫੀ ਹੱਦ ਤੱਕ ਆਇਆ ਹੈਗਾ। ਕਾਫੀ ਕੰਪਨੀਆਂ ਦੇ ਬੀਜ ਲੱਗਿਆ ਹੈਗਾ, ਕਿਸੇ ਦੇ ਵੀਹ ਦਿਨ ਦੀ ਪਨੀਰੀ ਹੋ ਰਹੀ, ਕਿਸੇ ਦੇ ਪੱਚੀ ਦਿਨ ਦੀ ਪਨੀਰੀ ਹੋ ਰਹੀ। ਸਾਰੇ ਹੀ ਕਿਸਾਨ ਭਰਾਵਾਂ ਦੇ ਬਾਈ ਝੰਡੇ ਰੋਗ ਦੀ ਸਮੱਸਿਆ ਜੇ ਆਈ ਹੈਗੀ ਆ ਤਾਂ ਸਪਰੇਅ ਵਗੈਰਾ ਕਰ ਲਓ ਅਤੇ ਉਸ ਤੋਂ ਬਾਅਦ ਤੁਸੀਂ ਟਰਾਂਸਪਲਾਂਟਿੰਗ ਸਮੇਂ ਦਵਾਈ ਲਾ ਕੇ ਜ਼ਰੂਰ ਟਰਾਂਸਪਲਾਂਟਿੰਗ ਕਰਨੀ ਹੈ।